ਮੁਕੰਦਪੁਰ ਵਿਖੇ ਕਿਸਾਨਾਂ ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਦਮੋਦਰ ਦਾਸ ਮੋਦੀ ਦਾ ਪੁਤਲਾ ਫੂਕਿਆ ਅਤੇ ਪ੍ਰਸਿੱਧ ਐਕਟਰੈਸ ਕੰਗਨਾ ਰਣਾਵਤ ਦੀਆਂ ਫਿਲਮਾਂ ਦਾ ਬਾਈਕਾਟ ਤੇ punjab ਵਿੱਚ ਆਉਣ ਤੇ ਵਿਰੋਧ ਦਾ ਸੱਦਾ ਦਿੱਤਾ। ਕਿਸਾਨ ਅਵਤਾਰ ਸਿੰਘ ਥਾਂਦੀ ਵੱਲੋਂ ਕਿਹਾ ਕਿ ਮੋਦੀ ਅੜੀਅਲ ਰਵੱਈਆ ਛੱਡ ਕੇ ਦੇਸ਼ ਦੇ ਅੰਨਦਾਤਾ ਦੀਆਂ ਮੰਗਾਂ ਮੰਨੇ। ਜੇਕਰ ਕਿਸਾਨੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਆਉਣ ਵਾਲੇ ਸਮੇਂ ਵਿੱਚ ਇਸ ਦੇ ਗੰਭੀਰ ਨਤੀਜੇ ਭੁਗਤਣੇ ਪੈਣਗੇ। ਕਮਲਜੀਤ ਸਿੰਘ ਕਿਸਾਨ ਨੇ ਕਿਹਾ ਕਿ ਜਿਹੜੀ ਐਕਟਰੈਸ ਕੰਗਨਾ ਰਣਾਵਤ ਨੇ ਸਾਡੀਆਂ ਮਾਤਾਵਾਂ ਬਾਰੇ ਕਿਹਾ, ਅਸੀਂ ਉਸ ਦਾ ਵਿਰੋਧ ਕਰਦੇ ਹਾਂ ਤੇ punjab ਵਿੱਚ ਉਸ ਦੀ ਕੋਈ ਵੀ ਫਿਲਮ ਨਹੀਂ ਲੱਗਣ ਦਿੱਤੀ ਜਾਵੇਗੀ ਤੇ ਜਦੋਂ ਤੱਕ ਉਹ punjab ਵਿੱਚ ਆਵੇਗੀ ਉਸ ਦਾ ਵਿਰੋਧ ਕੀਤਾ ਜਾਵੇਗਾ ਤੇ ਉਸ ਦੀਆਂ ਫਿਲਮਾਂ ਦਾ ਬਾਈਕਾਟ ਵੀ ਕੀਤਾ ਜਾਵੇਗਾ। ਇਸ ਮੌਕੇ ਮੁਖਤਿਆਰ ਸਿੰਘ, ਬਹਾਦਰ ਸਿੰਘ, ਵਿੱਕੀ ਖੋਸਲਾ, ਪੰਕਜ ਲੋਟੀਆ, ਸ਼ੀਰਾ ਮਾਲੋ ਮਜਾਰਾ, ਬਿੱਟੂ ਮਾਨ, ਓਂਕਾਰ ਸਿੰਘ, ਸੁੱਚਾ ਸਿੰਘ ਝਿੰਗੜ, ਕਮਲ ਅਤੇ ਹੋਰ ਸਾਥੀ ਵੀ ਹਾਜ਼ਰ ਸਨ।
ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ। ਕਿਸਾਨ ਯੂਨੀਅਨ ਜਿੰਦਾਬਾਦ, ਕਿਸਾਨ ਯੂਨੀਅਨ ਜਿੰਦਾਬਾਦ। ਕਾਰਪੋਰੇਟ ਘਰਾਣੇ ਮੁਰਦਾਬਾਦ, punjab ਦੇ ਦੁਸ਼ਮਣ ਮੁਰਦਾਬਾਦ, ਦੇਸ਼ ਦੇ ਦੁਸ਼ਮਣ ਮੁਰਦਾਬਾਦ। ਮੋਦੀ ਮੁਰਦਾਬਾਦ, ਮੋਦੀ ਕੁੱਤਾ ਹਾਏ ਹਾਏ, ਮੋਦੀ ਕੁੱਤਾ ਹਾਏ ਹਾਏ, ਮੋਦੀ ਕੁੱਤਾ ਹਾਏ ਹਾਏ, ਮੋਦੀ ਕੁੱਤਾ ਹਾਏ ਹਾਏ। ਕਿਸਾਨ ਯੂਨੀਅਨ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ। ਮੋਦੀ ਕੁੱਤਾ ਹਾਏ ਹਾਏ, ਕਿਸਾਨ ਯੂਨੀਅਨ ਜਿੰਦਾਬਾਦ। ਕਾਰਪੋਰੇਟ ਘਰਾਣੇ ਮੁਰਦਾਬਾਦ, ਕਾਰਪੋਰੇਟ ਘਰਾਣੇ ਮੁਰਦਾਬਾਦ। ਕਿਸਾਨ ਯੂਨੀਅਨ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ।
ਬਾਈਕਾਟ ਕਰੋ ਕੰਗਣਾ ਦਾ।
ਬਾਈਕਾਟ ਕਰੋ।
Punjab ਵਿੱਚ ਕੋਈ ਫਿਲਮ ਨਹੀਂ ਦੇਖਣ ਜਾਊਗਾ ਕੰਗਣਾ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕਿਸੇ ਧਰਮ ਦੇ, ਕਿਸੇ ਪਾਰਟੀ ਦੇ ਵਿਰੋਧੀ ਨਹੀਂ ਹਾਂ, ਪਰੰਤੂ ਜੋ ਬੀਜੇਪੀ ਸਰਕਾਰ ਨੇ ਕੁਰਸੀ ਤੇ ਬਹਿ ਕੇ ਮੋਦੀ ਨੇ ਕਾਰਪੋਰੇਟ ਘਰਾਣਿਆਂ ਦੇ ਨਾਲ ਮਿਲ ਕੇ ਦੇਸ਼ ਨੂੰ ਤਬਾਹ ਕਰਨ ਦੀਆਂ ਨੀਤੀਆਂ ਅਪਣਾਈਆਂ ਹਨ, ਅਸੀਂ ਉਹਨਾਂ ਦੇ ਵਿਰੋਧੀ ਹਾਂ। ਅਸੀਂ ਸਰਕਾਰ ਦੇ ਹਾਂ ਕਿ ਜਲਦੀ ਤੋਂ ਜਲਦੀ ਜੋ ਕਨਾਨ- ਕਾਲੇ ਕਾਨੂੰਨ ਬਣਾਏ ਹਨ, ਉਹਨਾਂ ਨੂੰ ਵਾਪਸ ਲਿਆ ਜਾਵੇ, ਨਹੀਂ ਤਾਂ ਇਸ ਦੇ ਸਿੱਟੇ ਬਹੁਤ ਹੀ ਭਿਆਨਕ ਨਿਕਲਣਗੇ। ਦਸ ਦਿਨ ਹੋ ਗਏ, ਸਾਡੇ ਕਿਸਾਨ ਵੀਰ, ਬੱਚੇ, ਬਜ਼ੁਰਗ ਜੋ ਕਿ ਜਾ ਕੇ ਦਿੱਲੀ ਦੇ ਉੱਤੇ ਬਾਰਡਰ ਦੇ ਉੱਤੇ ਬੈਠੇ ਹਨ, ਵੱਖ-ਵੱਖ ਬਾਰਡਰਾਂ ਦੇ ਉੱਤੇ। ਇਹ ਮੋਦੀ ਦੇ ਕੁੰਭਕਰਨ ਦੀ ਨੀਂਦ ਸੁੱਤਾ ਪਿਆ ਹੈ, ਇਹ ਹਲੇ ਤੱਕ ਜਾਗਿਆ ਨਹੀਂ। ਅਸੀਂ ਇਹਨੂੰ ਕਹਿੰਦੇ ਆ, ਮੋਦੀ ਕੁੱਤਿਆ ਜਾਗ ਪਾ, ਨਹੀਂ ਤਾਂ ਦੇਸ਼ ਦਾ ਤੂੰ ਤੇਰਾ ਕੋਈ ਵੀ ਇੱਥੇ ਨਾਂ ਨਿਸ਼ਾਨ ਨਹੀਂ ਰਹੂਗਾ। ਅੱਗੇ ਤੂੰ ਕੱਲਾ ਕੱਲਾ ਆ ਬਸ, ਬਾਕੀ ਤੈਨੂੰ ਯਾਦ ਕਰਨ ਵਾਲਾ ਵੀ ਕੋਈ ਨਹੀਂ ਰਹਿਣਾ। ਜਿੱਦਾਂ ਔਰੰਗਜ਼ੇਬ ਗਿਆ ਸੀ ਨਾ, ਉਹਨੂੰ ਕੋਈ ਅੱਜ ਯਾਦ ਨਹੀਂ ਕਰਦਾ, ਕਹਿੰਦਾ ਤੈਨੂੰ ਵੀ ਯਾਦ ਕਿਸੇ ਨੇ ਨਹੀਂ ਕਰਨਾ। ਕਿਸਾਨ ਯੂਨੀਅਨ ਜਿੰਦਾਬਾਦ, ਕਿਸਾਨ ਯੂਨੀਅਨ ਜਿੰਦਾਬਾਦ। ਦੇਸ਼ ਦੇ ਦੁਸ਼ਮਣ ਮੁਰਦਾਬਾਦ, ਦੇਸ਼ ਦੇ ਦੁਸ਼ਮਣ ਮੁਰਦਾਬਾਦ, ਦੇਸ਼ ਦੇ ਦੁਸ਼ਮਣ।
ਮੁਰਦਾਬਾਦ! ਬੋਲੇ ਸੋ ਨਿਹਾਲ।
ਕੰਗਨਾ ਰਣੌਤ ਜੀ, ਇਹਨੇ ਸਾਡੀਆਂ ਮਾਵਾਂ ਭੈਣਾਂ ਨੂੰ ਜਿਹੜੇ ਜਾਂਦੇ ਆ ਧਰਨਿਆਂ ਤੇ ਦਿੱਲੀ ਪਹੁੰਚੇ ਸੀ, ਉਹਨਾਂ ਨੂੰ ਸੌ ਸੌ ਰੁਪਏ ਦੀ ਦੱਸਿਆ ਕਿ ਇਹ ਸੌ ਸੌ ਰੁਪਏ ਦੀ ਦਿਹਾੜੀ ਤੇ ਜਾਂਦੇ ਆ। ਅਸੀਂ ਇਸ ਵਿਰੋਧ ਵਿੱਚ ਇਹਦਾ ਬਾਈਕਾਟ ਕਰਦੇ ਆ ਜੀ। Punjab ਵਿੱਚ ਇਹਦੀ ਕੋਈ ਫਿਲਮ ਨਹੀਂ ਦੇਖਣ ਜਾਇਆ ਕਰੂਗਾ, ਨਾ ਇਹਨੂੰ Punjab ਵਿੱਚ ਇਹਨੂੰ ਕੋਈ ਇਹਦਾ ਪ੍ਰੋਗਰਾਮ ਹੋਇਆ ਕਰੂਗਾ, ਤਾਂ ਅਸੀਂ ਵਿਰੋਧ ਕਰਿਆ ਕਰਾਂਗੇ। ਕੰਗਨਾ ਰਣੌਤ ਮੁਰਦਾਬਾਦ।
ਕਦੇ ਵੇਖਦੇ ਸੀ ਸਿਰਫ ਇੰਟਰਨੈਟ ਤੇ ਜਾਂ ਫਿਰ ਵਿਦੇਸ਼ਾਂ ਵਿੱਚ, ਹੁਣ ਇੱਥੇ ਵੀ ਤੁਸੀਂ ਸਜਾ ਸਕਦੇ ਹੋ ਆਪਣੇ ਘਰਾਂ, ਦੁਕਾਨਾਂ ਤੇ ਦਫ਼ਤਰਾਂ ਨੂੰ। ਜੀ ਹਾਂ, ਥ੍ਰੀ ਡੀ ਵਾਲਪੇਪਰ ਦੇ ਨਾਲ। ਮਨ ਭਾਉਂਦੇ ਡਿਜ਼ਾਈਨ ਕਰਵਾਉਣ ਲਈ ਮਿਲੋ ਬੀ ਆਈ ਗ੍ਰਾਫਿਕ ਸੋਲੂਸ਼ਨ, ਬੜਾ ਪਿੰਡ, ਨੇੜੇ ਯੂਨੀਅਨ ਬੈਂਕ। ਇੱਥੇ three D wallpaper, flex printing, colour poster, visiting card, marriage card, invitation card, bill book, ਰਸੀਦ ਬੁੱਕ ਅਤੇ ਹਰ ਤਰ੍ਹਾਂ ਦਾ ਪ੍ਰਿੰਟਿੰਗ ਦਾ ਕੰਮ ਤਸੱਲੀ ਬਖਸ਼ ਕੀਤਾ ਜਾਂਦਾ ਹੈ। ਟੂਰਨਾਮੈਂਟ, ਮੇਲੇ ਤੇ ਹਰ ਤਰ੍ਹਾਂ ਦੇ ਸਮਾਗਮ ਦੀਆਂ ਫਲੈਕਸਾਂ ਅਤੇ ਪੋਸਟਰ ਵੱਖ-ਵੱਖ ਥਾਵਾਂ ਤੇ ਲਗਾਉਣ ਲਈ ਕਾਰੀਗਰਾਂ ਦਾ ਖਾਸ ਪ੍ਰਬੰਧ ਹੈ। ਸੇਵਾ ਦਾ ਮੌਕਾ ਦਿਓ। ਬੀ ਆਈ ਗ੍ਰਾਫਿਕ ਸੋਲੂਸ਼ਨ, ਬੜਾ ਪਿੰਡ, ਨੇੜੇ ਯੂਨੀਅਨ ਬੈਂਕ। ਸੰਪਰਕ ਨੰਬਰ ਜ਼ੀਰੋ ਅਠਾਰਾਂ ਛੱਬੀ ਦੋ ਸੌ ਛਿਆਹਠ ਜ਼ੀਰੋ ਬਾਹਠ ਅਤੇ ਅਠਾਨਵੇਂ ਪੰਜ ਪੰਜਾਹ ਬਾਨਵੇਂ ਨੌ ਚੌਂਤੀ।